ਭਗਤ ਜੀ, ਇਹ ਗਲਤ ਹੋ ਰਿਹਾ। ਇੰਸਪੈਕਟਰ ਸਾਹਿਬ, ਤੁਹਾਡੇ ਵਾਸਤੇ ਇਹ ਗਲਤ ਕਰ ਰਹੇ ਹੋ। ਇਹ ਤੁਹਾਨੂੰ ਦੱਸ ਦਵਾਂ, ਗਲਤ ਕਰ ਰਹੇ ਹੋ ਤੁਸੀਂ।
ਕੋਈ ਗਿਆਪਨ ਦਿੱਤਾ ਇਹਨੇ ਮੰਦਿਰ ਨੂੰ? ਇਹਨੇ
ਕੁਛ ਨਹੀਂ ਦਿੱਤਾ। ਮੰਦਿਰ ਨੂੰ ਕੁਛ ਨਹੀਂ ਦਿੱਤਾ। ਇੱਕ ਟੱਲੀ ਲਗਾਈ ਆ, ਉਹਨੂੰ ਵੀ ਤਾਲਾ ਲਗਾਇਆ ਹੋਇਆ। ਅਸੀਂ ਭਗਤ ਨਹੀਂ ਹੈਗੇ? ਅਸੀਂ ਵੀ ਭਗਤ ਹਾਂ। ਅਸੀਂ ਵੀ ਕਿੰਨਾ ਚਿਰ ਤੋਂ ਇੱਥੇ ਆਉਂਦੇ ਆ, ਜੰਮੇ ਪੱਲੇ ਇੱਥੇ ਦੇ ਆ।
ਤੁਹਾਡੇ ਤੇ ਕੇਸ ਪਏਗਾ ਨਾ ਬਹੁਤ ਲਵੇਗਾ। ਭਗਤ ਜੀ, ਇਹ ਗਲਤ ਹੋ ਰਿਹਾ। ਇੰਸਪੈਕਟਰ ਸਾਹਿਬ, ਤੁਹਾਡੇ ਵਾਸਤੇ ਇਹ ਗਲਤ ਕਰ ਰਹੇ ਹੋ। ਇਹ ਤੁਹਾਨੂੰ ਦੱਸ ਦਵਾਂ, ਗਲਤ ਕਰ ਰਹੇ ਹੋ ਤੁਸੀਂ, ਬਹੁਤ ਜ਼ਬਰਦਸਤ ਗਲਤ ਕਰ ਰਹੇ ਹੋ। ਮਹਾਮਾਈ ਦੇ ਮਰਿਆਦਾ ਦੇ ਖਿਲਾਫ ਗਲਤ ਕਰ ਰਹੇ ਹੋ, ਗਲਤ ਕਰ ਰਹੇ ਹੋ ਭਗਤ ਜੀ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਸ਼ਖਸ ਹੈ, ਜਿਸ ਨੂੰ ਥਾਣੇ ਦੇ ਅੰਦਰ ਚੱਕ ਕੇ ਲਿਜਾਇਆ ਜਾ ਰਿਹਾ ਹੈ, ਇਸ ਸ਼ਖਸ ਦੇ ਵੱਲੋਂ ਜਿਹੜਾ ਹੈ ਮੰਦਿਰ ਦੇ ਬਾਹਰ, ਦਰਬਾਰ ਮਾਤਾ ਵੈਸ਼ਨੋ ਦੇਵੀ ਮੰਦਿਰ ਹੈ ਜਿਹੜਾ 3 ਨੰਬਰ ਡਿਵੀਜ਼ਨ ਦੇ ਵਿੱਚ, ਉਸ ਦੇ ਬਾਹਰ ਜਿਹੜਾ ਹੈ
ਕਰਦੇ ਬੇਸ਼ੱਕ ਗਲਤ
ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਭਗਤਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਪੱਤਰਕਾਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੁਸੀਂ ਉਸ
ਮੰਦਰ ਦੀ ਮਰਿਆਦਾ ਭੰਗ ਕੀਤੀ ਹੈ। ਦੇਖੋ ਭਗਤ ਜੀ, ਮੰਦਰ ਦੀ ਮਰਿਆਦਾ ਭੰਗ ਕੀਤੀ ਹੈ। ਮੰਦਰ ਤੇ ਮਹਾਮਾਈ ਦੇ ਸਹਿ ਮੈਂ ਇੰਨਾ ਕਿਹਾ ਹੱਥ ਜੋੜ ਕੇ
ਕੀ ਕੀ ਮਰਿਆਦਾ ਭੰਗ ਆ ਜੀ?
ਇਹਨੇ ਮਹਾਮਾਈ ਦੇ ਮੰਦਰ ਦੇ ਸਿਰ ਦੇ ਉੱਤੇ ਜੋਤ ਚੱਕਦੀ ਪਈ ਹੈ। ਕਿ ਮੈਨੂੰ ਇੰਨਾ ਕਿਹਾ ਜੀ ਕਿ ਮੰਦਰ ਤੇ ਟੇਬਲ ਨੀਵੇਂ ਕਰਦੇ, ਮਹਾਮਾਈ ਦੀ ਜੋਤ ਥੋੜੀ ਨੀਵੀਂ ਜਮੇ।
ਕਿੰਨੇ ਸਾਲਾਂ ਤੋਂ ਆਉਂਦੇ ਹੋ ਤੁਸੀਂ ਇੱਥੇ?
ਮੈਂ ਇੱਥੋਂ ਕਦੇ ਘੱਟੋ ਘੱਟ 5 ਸਾਲਾਂ ਤੋਂ ਆ ਰਿਹਾ ਜੀ। ਮੈਂ ਤਾਂ 15 ਸਾਲ ਦਾ ਵਾਸੀ ਹਾਂ।
ਤੇ ਤੁਸੀਂ ਫਿਰ ਅੱਜ ਯਾਦ ਆਇਆ, ਅੱਜ ਯਾਦ ਆਇਆ ਤੁਹਾਨੂੰ?
ਜਦੋਂ ਮੰਦਰ ਦੀ ਮਰਿਆਦਾ ਭੰਗ ਹੋਈ ਹੈ, ਇਹ ਮੰਦਰ 'ਚ ਖੜ ਕੇ ਮੈਨੂੰ ਕਿਹਾ, ਮੈਂ ਤੇਰੀ ਗਰਦਨ ਵੱਢੂੰਗਾ। ਕਿੰਨੇ ਸਾਲਾਂ ਦਾ ਆ ਰਿਹਾ? ਮੇਰੀ ਕੀ ਕਹਿੰਦੇ
ਇਹ ਮੰਦਿਰ ਦੀ ਮਰਿਆਦਾ ਤੁਸੀਂ ਤੁਸੀਂ ਕਿਸੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਦੱਸਿਆ?
ਮੰਦਰ ਦੀ ਮਰਿਆਦਾ। ਪ੍ਰਸ਼ਾਸਨ ਨੂੰ ਕੀ ਦੱਸਣਾ ਜੀ?
ਫਿਰ?
ਪ੍ਰਸ਼ਾਸਨ ਦਾ ਕੀ
ਓਏ, ਇਹ ਤਾਂ ਟੱਲੀਆਂ ਨੂੰ ਉੱਥੇ ਜਿੰਦੇ ਮਾਰੀ
ਕਿਸੇ ਹਿੰਦੂ ਤਖਤ ਤੇ ਕਿਸੇ ਹਿੰਦੂ
ਪਰਸਨਲ ਮੇਰੀ ਪਰਸਨਲ ਪ੍ਰਾਪਰਟੀ, ਉਹ ਪਰਸਨਲ ਪ੍ਰਾਪਰਟੀ ਕਹਿ ਰਿਹਾ।
ਇਹ ਸ਼੍ਰੀਮਾਨ ਜੀ, ਮੰਦਿਰ ਦੀਆਂ ਟੱਲੀਆਂ ਨੂੰ ਤਾਲੇ ਮਾਰੀ ਬੈਠਾ
ਜੀ। ਇਹ ਭਾਜੀ ਮੰਦਿਰ ਦਾ ਇੱਕ
ਇਹ ਮੰਦਿਰ ਦਾ ਪੰਜਾਬ, ਅਸੀਂ ਭਗਤ ਨਹੀਂ ਹੈਗੇ? ਅਸੀਂ ਵੀ ਭਗਤ ਹਾਂ। ਅਸੀਂ ਵੀ ਕਿੰਨਾ ਚਿਰ ਤੋਂ ਇੱਥੇ ਆਉਂਦੇ ਆ, ਜੰਮੇ ਪੱਲੇ ਇੱਥੇ ਦੇ ਆ।
ਭਾਜੀ, ਇਹ ਮੰਦਿਰ ਜਿਹੜਾ ਹੈ ਲੋਕਾਂ ਲਈ ਆ, ਪਰ ਇਹਦਾ ਕੀ ਹੱਕ ਬਣਦਾ?
ਇਹ ਖਿਲਵਾੜ ਕਰ ਰਿਹਾ ਜੀ।
ਕੋਈ ਮੰਦਿਰ ਦੀ ਕਮੇਟੀ ਨੂੰ ਇਹਨੇ ਗਿਆਪਨ ਦਿੱਤਾ?
ਬਦਨਾਮ ਕਰ ਰਿਹਾ।
ਕੋਈ
ਕਹਿੰਦਾ ਮੇਰੀਆਂ ਸ਼ਰਤਾਂ ਤੇ ਮੰਦਿਰ ਚਲਾਓ।
ਕੋਈ ਗਿਆਪਨ ਦਿੱਤਾ ਇਹਨੇ ਮੰਦਿਰ ਨੂੰ? ਇਹਨੇ
ਕੁਛ ਨਹੀਂ ਦਿੱਤਾ। ਮੰਦਿਰ ਨੂੰ ਕੁਛ ਨਹੀਂ ਦਿੱਤਾ। ਇੱਕ ਟੱਲੀ ਲਗਾਈ ਆ, ਉਹਨੂੰ ਵੀ ਤਾਲਾ ਲਗਾਇਆ ਹੋਇਆ।
ਇੱਕ ਟੱਲੀ ਲਾ ਕੇ ਉਹਨੂੰ ਤਾਲਾ ਲਾ
ਤਾਲਾ ਲਗਾਇਆ, ਉਹਦੀ ਚਾਬੀ ਇਹਦੇ ਕੋਲ ਹੈ।
ਦੇਖੋ, ਢੱਲੀ ਲੱਗੀ, ਤਾਲਾ ਲਗਾ ਲਿਆ।
ਚਾਬੀ ਇਹਦੇ ਕੋਲ ਹੈ।
ਮੈਨੂੰ ਕਹਿੰਦੇ ਗਲਤ ਬੋਲਦਾ ਪਿਆ।
ਇਹਨਾਂ ਨੇ ਮੰਦਿਰ ਜਾ ਕੇ ਗਾਲਾਂ ਕੱਢੀਆਂ।
ਕੀ ਤੁਹਾਨੂੰ ਕੋਈ ਦਿੱਕਤ ਹੈ?
ਸਭ ਚੀਜ਼ ਨੂੰ ਤਾਲੇ ਲਾਏ ਇਹਨਾਂ ਨੇ।
ਤੁਸੀਂ ਤਾਲਾ ਕਿੱਦਾਂ ਲਾ ਸਕਦੇ ਹੋ? ਤੁਸੀਂ ਤਾਲਾ ਕਿੱਦਾਂ ਲਾ ਸਕਦੇ ਹੋ?
ਮੈਂ ਕਦੋਂ ਲਾਇਆ ਜੀ ਤਾਲਾ?
ਉਹ ਗੈਰ
ਇਹਦੇ ਕਹਿੰਦੇ ਤੁਸੀਂ ਮੰਦਰ ਤਾਂ ਖੋਲੋ ਇਹਦਾ। ਸਾਰੇ ਮੰਦਰ ਦੇਖੋ, ਟੱਲੀਆਂ ਦੇ ਤਾਲੇ ਲੱਗੇ ਹੋਏ।
ਦੇਖੋ ਜੀ,
ਸਾਰੇ ਮੰਦਰ ਖੋਲੋ, ਮੰਦਰ ਦੀ
ਮਹੰਤ ਨੂੰ ਕਾਫੀ ਗਾਲਾਂ ਕੱਢੀਆਂ।
ਪਰਚਾ ਪੈ ਜਾਣਾ, ਹੋਣੀ ਮੁੜ ਕੇ।
ਸ਼੍ਰੀਮਾਨ ਜੀ, ਚੱਕ ਦੋ।
ਕੀ ਤੁਹਾਨੂੰ ਦਿੱਕਤ ਹੈਗੀ ਹੈ?
ਇਹ ਤੁਹਾਡੇ ਕੀ ਲੱਗਦੇ ਜੀ?
ਕੀ ਤੁਹਾਨੂੰ ਮੰਦਿਰ ਤੋਂ ਦਿੱਕਤ ਹੈ?
ਕਾਫੀ ਗਾਲਾਂ ਕੱਢੀ ਹੈ।
ਹਾਂਜੀ, ਇਹਨਾਂ ਦੇ ਹਸਬੰਡ। ਮੈਡਮ, ਇਹ ਤੁਹਾਡੇ ਹਸਬੰਡ ਜੋ ਕਰ ਰਹੇ, ਸਹੀ ਹੈ ਇਹ?
ਬਿਲਕੁਲ ਸਹੀ ਕਹਿ ਰਿਹਾ, ਉਹ ਤਾਂ ਜਵਾਬ ਦੇ ਉਹਨੇ ਸਹੀ ਕਹਿ ਰਿਹਾ।
ਹਾਂਜੀ, ਸਹੀ ਕਰ ਰਹੇ ਹੋ।
ਕੀ ਸਹੀ ਕੀ ਕਰ ਰਹੇ ਜੀ ਇਹ?
ਇਹਨਾਂ ਨੂੰ ਬਸ ਜੋ ਥੱਲੇ ਜਿਹੜੇ ਕੋ ਜੋ ਥੱਲੇ ਵੀ ਗੱਲ ਖਤਮ।
ਮੈਡਮ, ਇਹ ਕੱਲਿਆਂ ਨਾਲ ਥੋੜੀ ਆਸਥਾ ਆ, ਬਾਕੀ ਥੋੜੀ ਬੇਵਕੂਫ ਹੈ, ਕੱਲਿਆਂ ਨਾਲ ਆਸਥਾ ਤਾਂ ਨਹੀਂ ਹੈਗੀ।
ਸਾਲ ਦਾ ਮੰਦਰ ਮੈਂ ਥੋੜੀ
ਤੇ ਫਿਰ ਤੁਸੀਂ 5 ਸਾਲਾਂ ਦੇ ਵਿੱਚ ਹੁਣ ਤੁਸੀਂ ਆਈ ਕਹਿੰਦੇ ਵੀ ਆਸਥਾ ਹੈਗੀ ਇਹਦੀ। ਇਹ ਜੋ ਥੱਲੇ ਕਰਨ ਵਾਸਤੇ ਆਸਥਾ ਹੈਗੀ ਹੈ।
ਇਹਨੂੰ ਪੁੱਛੋ ਇਹ ਇਹਨੂੰ ਪੁੱਛੋ, ਤੂੰ ਜੰਮਿਆ ਜਦੋਂ ਤਾਂ ਮੰਦਿਰ ਬਣਿਆ ਸੀ, ਤੂੰ ਕਿੱਥੇ ਸੀ ਉਦੋਂ?